ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਸੁਨੰਧਾ ਸ਼ਰਮਾ ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਦਾ ਕਰਦੀ ਹਾਂ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ कौर ਮਾਨ ਜੀ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ ਲਿਆ ਨਾਲ ਦੀ ਨਾਲ ਮੈਂ ਸ਼ੁਕਰੀਆ ਦਾ ਕਰਦੀ ਹਾਂ ਵਿਮਨ ਕਮਿਸ਼ਨ ਪੰਜਾਬ ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗੇਲ ਜੀ ਸਾਡੇ ਐਸਐਸਪੀ ਸਾਹਿਬ ਤੇ ਪੂਰੇ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਬਹੁਤ ਸਾਰਾ ਸ਼ੁਕਰੀਆ ਦਾ ਤਨਾਲੀ ਮੈਂ ਸ਼ੁ크ਰੀਆ ਦਾ ਕਰਾਂਗੀ ਪੂਰੀ ਪੰਜਾਬੀ ਇੰਡਸਟਰੀ ਦਾ ਬਹੁਤ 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 ਸ਼ੁ크ਰੀਆ ਕਿ ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ ਦੋ ਸਾਲਾਂ ਦੇ ਸਟਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ ਆਈ ਏਮ ਅ ਫਰੀ ਬਰਡ ਨਾ ਤਾਂ ਪੂਰੀ ਦੁਨੀਆ 'ਚ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁ크ਰੀਆ ਦਾ ਕਰਦੀ ਹਾਂ ਕਿ ਤੁਸੀਂ ਇਸ ਕੜੀ 'ਚ ਮੇਰੇ ਨਾਲ ਖੜੇ ਮੇਰੀ ਢਾਲ ਬਣੇ। ਮੇਰੀ ਦੁਆ ਹੈ ਕਿ ਸਾਰੇ ਬਿਰਿਆ ਮੇਰੇ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ। ਤੇ ਐਸ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਅਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣੇ ਰਹੀ, ਆਪਣੀ ਫਿਲਮਾਂ ਰਹੀ, ਆਪਣੀ ਸ਼ਾਇਰੀ ਰਹੀ, ਆਪਣੇ ਇੰਸਟਾਗ੍ਰam ਆਪਣੇ ਸੋਸ਼ਲ ਮੀਡੀਆ ਰਹੀ ਤੁਹਾਨੂੰ ਐਂਟਰਟੇਨ ਕਰਦੀ ਆਈ। ਮੈਂ ਜੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ ਐਦਾਂ ਹੀ ਮੇਰਾ ਸਾਥ ਬਣਾਈ ਰੱਖਿਓ ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ ਮੈਮ ਗੁਰਪ੍ਰੀਤ ਕੌਰ ਮਾਨਜੀ ਦਾ ਤੇ ਸਾਡੀ ਪੂਰੀ ਪੰਜਾਬੀ ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹੇ ਤੁਹਾਡੇ ਬੱਚੇ ਖੁਸ਼ ਰਹਿਣ ਸਾਰਿਆਂ ਦੇ ਚੜ੍ਹਦੀ <laughs> ਕਲਾ